ਸੁਰਖਾਬ ਸਿੰਘ ਜੀ, ਅੱਜ ਸਾਡੇ ਸੁਰਖਾਬ ਸਿੰਘ ਦਾ ਰਿਜ਼ਲਟ ਆ। ਇਹ ਸਾਡਾ ਪੰਥਪ੍ਰੀਤ ਸਿੰਘ ਆ, ਇਹ ਵੇਖੋ, ਇਹ ਸਾਡੀ ਜਸਨੂਰ ਕੌਰ ਆ। ਅੱਜ ਤਿੰਨਾਂ ਦਾ ਰਿਜ਼ਲਟ ਆ ਤੇ ਟੌਫੀ ਮਿਲ ਗਈ ਤੈਨੂੰ? ਸਾਡਾ ਪੰਥ ਵੀ ਪਾਸ ਹੋ ਗਿਆ, ਗੱਤਕੇ ਕਰਕੇ ਛੁੱਟੀਆਂ ਵੀ ਕੀਤੀਆਂ ਸੀ। ਸਾਡੀ ਨੂਰ ਵੀ ਪਾਸ ਹੋ ਗਈ ਆ। ਸੁਰਖਾਬ ਸਾਡਾ first ਪੋਜੀਸ਼ਨ, ਯਾਨੀ ਕਿ 92% ਆਵੇ ਆਵੇ ਲੱਗਿਆ। ਆ ਵੇਖੀਂ, ਆ ਪੁੱਤ ਵੇਖੀਂ, ਆ ਦੇਖੀਂ ਯਾਰ, ਇਹ ਸੁਰਖਾਬ ਸਿੰਘ, ਸੁਰਖਾਬ ਸਿੰਘ, ਗੁਰਪ੍ਰੀਤ ਸਿੰਘ 92%, ਕਲਾਸ ਨਰਸਰੀ। ਔਰ ਇਹ ਇਹਨਾਂ ਸਕੂਲ ਦਾ ਵਿਊ ਆ। ਸੁਰਖਾਬ ਕਿੱਦਾਂ ਕਰਦਾ ਸ਼ਰਾਰਤਾਂ ਕਿ ਨਹੀਂ? ਓਏ, ਤੂੰ ਸ਼ਰਾਰਤਾਂ ਕਰਦਾ ਵਾ? ਗੱਲ ਸੁਣ। ਚਲੋ, ਚੱਲੀਏ।
ਮੇਰਾ, ਮੇਰਾ, ਮੇਰਾ।
ਤੇਰਾ ਪੰਥਪ੍ਰੀਤ ਸਿੰਘ ਦਾ ਵੇ।
ਮੇਰਾ, ਮੇਰਾ।
ਇਹ ਸੁਰਖਾਬ ਸਿੰਘ ਦਾ। ਤੇਰਾ ਨੂਰ ਕਿੱਥੇ ਆ? ਇਹ ਬੱਚੇ ਤਿੰਨੇ ਬੱਚੇ ਪਾਸ ਹੋ ਗਏ ਆ, ਪੰਥ ਵੀ। ਔਰ ਬਹੁਤ ਸਾਲ ਦੇ ਵਿੱਚ, ਯਾਨੀ ਕਿ 6 ਮਹੀਨੇ ਪੜ੍ਹਾਈ ਦੇ ਆ ਤੇ 6 ਮਹੀਨੇ ਛੁੱਟੀਆਂ ਦੇ ਆ, ਪ੍ਰੋਗਰਾਮ ਬੜੇ ਹੁੰਦੇ ਆ ਔਰ ਪ੍ਰੋਗਰਾਮ ਜ਼ਿਆਦਾ ਹੋਣ ਕਰਕੇ ਜਿਹੜੀ ਆ ਇਹ ਬੱਚਿਆਂ ਨੂੰ ਛੁੱਟੀਆਂ ਰਹਿੰਦੀਆਂ ਔਰ ਤਾਂ ਵੀ ਇਹ ਬੱਚੇ ਜਿਹੜੇ ਆ, ਚਲੋ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ 87%, 92% ਨੰਬਰ ਲੈ ਕੇ ਪਾਸ ਹੋਏ ਆ। ਗੁਰੂ ਸਾਹਿਬ ਚੜ੍ਹਦੀਆਂ ਕਲਾ ਕਰਨ, ਹਨਾ ਜੀ? ਹਾਂਜੀ, ਹਾਂਜੀ। ਹਾਂਜੀ, ਹਾਂਜੀ। ਔਰ ਥੋੜ੍ਹੇ ਦਿਨਾਂ ਨੂੰ ਤੁਸੀਂ ਪੰਜਾਬੀ ਫਿਲਮ ਦੇ ਵਿੱਚ ਵੀ ਇਹਨਾਂ ਬੱਚਿਆਂ ਨੂੰ ਵੇਖੋਗੇ, ਸ਼ੌਂਕੀ ਸਰਦਾਰ ਦੇ ਵਿੱਚ। ਇਹ ਸਕੂਲ ਦਾ ਜਿਹੜਾ ਵਾ ਵਿਊ ਚੱਲ ਰਿਹਾ, ਫੀਡਬੈਕ ਅਸੀਂ ਵੈਰੀ ਗੁੱਡ ਆ। ਉਹ ਗਰਾਊਂਡ ਦੇ ਵਿੱਚ ਇਹਨਾਂ ਦੇ ਬਣਿਆ ਹੋਇਆ ਬਾਕਸਿੰਗ ਔਰ ਇਹ ਫੁੱਟਬਾਲ ਦੀ ਗਰਾਊਂਡ ਆ, ਪਿੱਛੇ ਕ੍ਰਿਕਟ ਦੀ ਉਹ ਪਿਚ ਬਣੀ ਹੋਈ ਆ ਔਰ ਜਿਹੜੀ ਉਹ ਕ੍ਰਿਕਟ ਦੀ ਪਿਚ ਆ। ਔਰ ਟੋਟਲੀ ਇਹ ਪ੍ਰਿੰਸੀਪਲ ਦਾ ਆਫਿਸ ਜਿੱਧਰ ਆ। ਇਹ ਉਹ ਆ।
ਪਾਸ ਹੋਇਆ ਕਿ
First, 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 first position Surkhab ਦੀ, 92% ਆ ਤਾਂ ਕਰਕੇ। ਤੇ ਤੁਸੀਂ ਦੋਵੇਂ ਜਣੇ ਪਾਸ ਹੋਏ ਜੀ, ਸ਼ੁਕਰ ਹੈ ਮੈਂ ਨਾ ਪਾਸ ਹੋ ਗਏ ਭਰਾਵਾ ਤੁਸੀਂ, ਜਿੰਨੀਆਂ ਛੁੱਟੀਆਂ ਤੇਰੀਆਂ। ਕੀ ਹੋਇਆ ਹੁਣ? ਖੁਸ਼ੀ 'ਚ ਫੁੱਲ ਤੋੜਦੇ ਤੁਸੀਂ?
ਨਹੀਂ, ਨਹੀਂ, ਵੇਖਣ ਦੇ, ਤੋੜਨੇ ਕਾਹਨੂੰ ਆ।
ਅੱਛਾ, ਫੇਰ ਠੀਕ ਹੈ।
ਇਹ ਵੀ ਇੱਕ ਜੂਨ ਹੀ ਭੁਗਤਣ ਹੀ ਆਏ ਆ।
ਇਹ ਝੂਟੇ ਆ ਜਿਨ੍ਹਾਂ ਦੇ ਉੱਤੇ ਬਿਲਕੁਲ ਪੰਥ ਝੂਟੇ ਨਹੀਂ ਲੈਂਦਾ, ਨਹੀਂ ਲੈਂਦਾ।
ਉਧਰ ਖਾ ਵੇਖੋ, ਉਹ ਵੀ ਟਿੱਪੜੇ ਹੋਏ ਪੂਰਾ।
ਓਏ।
ਘੋੜਾ ਮੱਛਰ ਗਈ ਬਾਬਾ।
ਸੁਰਖਾਬ ਥੱਲੇ ਆ ਜਾ, ਤੂੰ ਝੂਟੇ ਨਹੀਂ ਲੈਣੇ ਅੱਜ। ਇਹ ਝੂਟੇ ਆ ਜਿਹੜੇ।
ਬੰਦ ਕਰ ਦੋ, ਵੀਡੀਓ ਬੰਦ ਕਰ ਦੋ।
ਸੁਰਖਾਬ ਇੱਧਰ ਆ।
ਆ ਪਤਾ ਕਰ ਲਓ, ਪ੍ਰਾਈਸ ਪਤਾ ਕਰਕੇ ਆਓ, ਕਰਕੇ ਆਓ। ਉਹ ਆ ਗਿਆ ਸਾਡਾ ਸੁਰਖ਼ਾਬ ਸਿੰਘ। ਪਰ ਚੱਲ ਚੱਲ।